ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਓਪਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਕਰੋੜਾਂ ਰੁਪਏ ਦੀ ਲਾਗਤ ਨਾਲ ਫਿਰੋਜ਼ਪੁਰ ਰੇਲਵੇ ਸਟੇਸ਼ਨ ਕੈਂਟ ਦਾ ਜਿਹੜਾ ਉਹਦੀ ਨੁਹਾਰ ਜਿਹੜੀ ਆ ਬਦਲੀ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਫਿਰੋਜ਼ਪੁਰ ਕੈਂਟ ਜਿਹੜਾ ਸਟੇਸ਼ਨ ਹੈਗਾ, ਪਹਿਲਾਂ ਦੇਖਣ ਵਾਸਤੇ ਕੁਝ ਹੋਰ ਨਜ਼ਰ ਆਉਂਦਾ ਸੀ, ਲੇਕਿਨ ਹੁਣ ਤਸਵੀਰਾਂ ਆਪਣੇ ਆਪ ਦੇ ਵਿੱਚ ਅਲੱਗ ਹੀ ਨਜ਼ਰ ਆ ਰਹੀਆਂ, ਜਿਸ ਕਰਕੇ ਲੋਕਾਂ ਦੇ ਵਿੱਚ ਵੀ ਮਨ ਦੇ ਵਿੱਚ ਵੀ ਇੱਕ ਖੁਸ਼ੀ ਹੈ ਤੇ ਉਹਨਾਂ ਦਾ ਵੀ ਕਹਿਣਾ ਹੈ ਵੀ ਜਿਹੜੇ ਆ ਸਟੇਸ਼ਨ ਦਾ ਨੁਹਾਰ ਬਦਲੀ ਗਈ ਆ, ਇਹ ਵਾਕਈ ਜਿਹੜਾ ਦੇਖਣ ਲਾਇਕ ਹੈ, ਕਿਉਂਕਿ ਪਹਿਲਾਂ ਜੋ ਸਟੇਸ਼ਨ ਤੇ ਆਉਂਦੇ ਸੀ ਨਾ ਤਾਂ ਇੱਥੇ ਕੋਈ ਜ਼ਿਆਦਾ ਸੁਵਿਧਾ ਮਿਲਦੀਆਂ ਸੀਗੀਆਂ ਤੇ ਜਦੋਂ ਲੋਕ ਆਉਂਦੇ ਸੀ ਉਦੋਂ ਵੀ ਗੰਦਗੀ ਦਾ ਆਲਮ ਹੀ ਜਿਹੜਾ ਜ਼ਿਆਦਾਤਰ ਇੱਥੇ ਹੁੰਦਾ ਸੀਗਾ ਤੇ ਵਧੀਆ ਲੁੱਕ ਵੀ ਜਿਹੜੀ ਇਹਦੀ ਨਜ਼ਰ ਨਹੀਂ ਸੀ ਆਉਂਦੀ। ਲੇਕਿਨ ਹੁਣ ਸਰਕਾਰ ਨੇ ਸਟੇਸ਼ਨਾਂ ਦੇ ਜਿਹੜੇ ਆ ਕਰੋੜਾਂ ਰੁਪਏ ਲਾ ਕੇ ਨੁਹਾਰ ਬਦਲੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਕਾਬਲੇ ਤਾਰੀਫ ਹੈ। ਫਿਰੋਜ਼ਪੁਰ ਸਟੇਸ਼ਨ ਦੀਆਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਤੇ ਲੋਕਾਂ ਨਾਲ ਵੀ ਅਸੀਂ ਗੱਲ ਕਰਾਂਗੇ ਵੀ ਲੋਕ ਕੀ ਸਮਝਦੇ ਆ ਇਹਨਾਂ ਜਿਹੜੇ ਸਟੇਸ਼ਨ ਨੂੰ ਲੈ ਕੇ, ਕਿਉਂਕਿ ਪਹਿਲਾਂ ਤਸਵੀਰ ਕੀ ਸੀ ਤੇ ਹੁਣ ਜਿਹੜੀ ਕੀ ਨਜ਼ਰ ਆ ਰਹੀ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਪਹਿਲਾਂ ਤਸਵੀਰ ਕੀ ਸੀ ਸਟੇਸ਼ਨ ਦੀ ਤੇ ਹੁਣ ਤੁਹਾਨੂੰ ਕੀ ਨਜ਼ਰ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇਹ ਜਿਹੜੀ ਸਰਕਾਰ ਆ, ਇਹ ਬੜਾ ਚੰਗਾ ਉਪਰਾਲਾ ਕਰ ਰਹੀ ਹੈ। ਜਿਵੇਂ ਕਿ ਪਹਿਲਾਂ ਆਪਾਂ ਵੇਖਦੇ ਹਾਂ ਵੀ ਹਰ ਟ੍ਰੇਨ ਇੱਕ ਕਿਤੇ ਨਾ ਕਿਤੇ ਲੇਟ ਹੀ ਆਉਣਾ, ਵੀ ਹੁਣ ਜਿਹੜੀਆਂ ਤਬਦੀਲੀਆਂ ਹੋਈਆਂ ਨੇ, ਬਹੁਤ ਤਰ੍ਹਾਂ ਦੀ ਇੰਪਲੋਇਮੈਂਟ ਕੀਤੀ ਸਰਕਾਰ, ਜਿਹੜੀ ਨਵੀਂ ਸਰਕਾਰ ਆਈ ਬੜੇ ਤਰ੍ਹਾਂ ਦੀਆਂ ਤਬਦੀਲੀਆਂ ਲੈ ਕੇ ਆ ਰਹੀ ਆ, ਵੀ ਹਰ ਟ੍ਰੇਨ ਨੂੰ ਘੰਟੇ ਘੰਟੇ ਬਾਅਦ ਚਲਾ ਰਹੀ ਆ ਅਤੇ ਨਵੀਆਂ ਫੈਸਿਲਿਟੀਜ਼ ਐਡ ਕਰ ਰਹੀ ਆ। ਜਿਹੜੀ ਕਿ ਪਬਲਿਕ ਟਰਾਂਸਪੋਰਟ ਆ, ਇਹਦੇ ਵਿੱਚ ਬੜਾ ਵਾਧਾ ਕਰ ਰਹੀ ਆ, ਨਵੀਆਂ ਟ੍ਰੇਨਸ ਚਲਾ ਰਹੀ ਆ। ਜਿਵੇਂ ਹੁਣ ਸਾਡੇ ਫਿਰੋਜ਼ਪੁਰ ਤੋਂ ਹੀ ਹਜ਼ੂਰ ਸਾਹਿਬ ਨੂੰ ਟ੍ਰੇਨ ਚੱਲ ਗਈ, ਜਨਤਾ ਕਿੰਨੀ ਸੌਖੀ ਹੋ ਗਈ, ਵੀ ਪਬਲਿਕ ਨੂੰ ਬੜਾ ਜ਼ਿਆਦਾ ਡਿਵੈਲਪ ਕਰ ਰਹੀ ਆ। ਜਿਹੜੀ ਆਉਣ ਵਾਲੀ ਸਰਕਾਰ ਆ, ਇਹ ਹੋਰ ਜ਼ਿਆਦਾ ਤਰੱਕੀ ਕਰਾਉਣਗੇ।
ਭਾਜੀ, ਕਰੋੜਾਂ ਰੁਪਏ ਲਾ ਕੇ ਜਿਹੜੀ ਹੈ ਲੁੱਕੇ ਜਿਹੜੀ ਹੈ ਤਸਵੀਰ ਵੀ ਬਦਲੀ ਗਈ ਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਜਦੋਂ ਸਟੇਸ਼ਨ ਤੇ ਆਉਂਦੇ ਸੀ ਤੇ ਕੀ ਮਹਿਸੂਸ ਹੁੰਦਾ ਤੇ ਅੱਜ ਕੱਲ੍ਹ ਕਿਵੇਂ ਨਜ਼ਰ ਆਉਂਦਾ?
ਅਸੀਂ ਨਾ ਜਦੋਂ ਪਹਿਲਾਂ ਸਟੇਸ਼ਨ 'ਤੇ, ਵੈਸੇ ਤਾਂ ਅਸੀਂ ਬਹੁਤ ਘੱਟ ਟਰੈਵਲ ਕਰਦੇ ਹਾਂ ਟ੍ਰੇਨਸ 'ਤੇ, ਬਾਕੀ ਗੱਲ ਇਹ ਆ ਵੀ ਜਦੋਂ ਅਸੀਂ ਪਹਿਲਾਂ ਕਿਤੇ ਵੀ ਆ ਜਾਈਦਾ ਸੀਗਾ ਅਤੇ ਇੱਥੇ ਗੰਦ ਅਤੇ ਬੜਾ ਹੀ ਜ਼ਿਆਦਾ ਗਾਰਬੇਜ, ਕਿਤੇ ਕੋਈ ਸਫਾਈ ਦਾ ਧਿਆਨ ਨਹੀਂ। ਹੁਣ ਦੇਖੋ ਆਹ ਥੱਲੇ ਕਿੱਡਾ ਸੋਹਣਾ ਫਰਸ਼, ਐਨ ਕਿੱਡਾ ਐਟਮੋਸਫੀਅਰ ਹੀ ਬਹੁਤ ਸੋਹਣਾ ਬਣਾ ਦਿੱਤਾ ਵੀ ਜਿਹੜੇ ਪੀਪਲ ਟਰੈਵਲ ਇੱਥੇ ਕਰ ਰਹੇ ਆ, ਉਹਨਾਂ ਨੂੰ ਬੜੀਆਂ ਚੰਗੀਆਂ ਫੈਸਿਲਿਟੀਜ਼ ਲੱਗ ਰਹੀਆਂ। ਉਹ ਆਲਵੇਜ਼ ਲਾਈਕ ਦਾ ਪਬਲਿਕ ਟਰਾਂਸਪੋਰਟ, ਉਹ ਆਪਦਾ ਜਿਹੜਾ ਪਰਸਨਲ ਟਰਾਂਸਪੋਰਟ ਆ ਉਹਨਾਂ ਨੂੰ ਛੱਡ ਕੇ ਪਬਲਿਕ ਟਰਾਂਸਪੋਰਟ ਯੂਜ਼ ਕਰ ਰਹੇ ਨੇ। ਟ੍ਰੇਨਸ ਦੀਆਂ ਫੈਸਿਲਿਟੀਆਂ ਬਹੁਤ ਵੱਧ ਗਈਆਂ ਨੇ। ਹੁਣ ਦੇਖੋ ਰੇਲਵੇ ਸਟੇਸ਼ਨ ਕਿੱਡਾ ਸੋਹਣਾ ਬਣ ਗਿਆ ਅਤੇ ਜਨਤਾ ਇੱਧਰ ਥੋੜ੍ਹਾ ਧਿਆਨ ਜ਼ਿਆਦਾ ਦੇ ਰਹੀ ਆ। ਅਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਬਹੁਤ ਚੰਗਾ ਉਪਰਾਲਾ ਕਰ ਰਹੀ ਹੈ ਜੋ ਸਰਕਾਰ ਕਰ ਰਹੀ।
ਤੁਸੀਂ ਦੇਖ ਸਕਦੇ ਭਾਜੀ ਵੀ ਜਿਹੜੇ ਸਰਕਾਰਾਂ ਵੱਲੋਂ ਜਿਹੜੀਆਂ ਵੀ ਕਰੋੜਾਂ ਰੁਪਈਆ ਲਾਇਆ ਗਿਆ, ਸਟੇਸ਼ਨ ਦੀ ਪੂਰੀ ਨੁਹਾਰ ਹੀ ਜਿਹੜੀ ਆ ਉਹ ਬਦਲ ਕੇ ਰੱਖੀ ਹੋਈ ਹੈ, ਕਿਵੇਂ ਦੇਖਦੇ ਤੁਸੀਂ?
ਹਾਂਜੀ ਹਾਂਜੀ, ਵਧੀਆ ਸਾਰਾ ਕੁਝ ਚੱਲਦਾ ਪਿਆ ਅਤੇ ਨਵੀਆਂ ਟ੍ਰੇਨਾਂ ਆਈਆਂ ਅਤੇ ਨਵਾਂ ਹੀ ਸਾਰਾ ਮਤਲਬ ਬਣਦਾ ਪਿਆ ਹੈ ਅਤੇ ਸਾਫ਼ ਸਫਾਈ ਵਧੀਆ ਰੱਖੀ ਜਾਂਦੀ ਹੁਣ।
ਤੁਸੀਂ ਦੇਖ ਸਕਦੇ ਹੋ ਸਟੇਸ਼ਨ ਤੇ ਜਿਹੜਾ ਵੀ ਵਧੀਆ ਜਿਹੜੀ ਆ ਸਟੇਸ਼ਨ ਦੀ ਨੁਹਾਰ ਜਿਹੜੀ ਬਦਲੀ ਗਈ। ਤਸਵੀਰਾਂ ਕੋਈ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਵੀ ਸਟੇਸ਼ਨ ਤੇ ਕਿਸ ਤਰ੍ਹਾਂ ਮਾਰਬਲ ਵੀ ਜਿਹੜਾ ਲਗਾਇਆ ਗਿਆ ਵੀ ਤਾਂ ਜੋ ਆਉਣ ਜਾਣ ਵਾਲੇ ਜਿਹੜੇ ਯਾਤਰੀ ਹੈਗੇ ਆ ਉਹਨੂੰ ਵੀ ਜਿਹੜੀਆਂ ਸੁਵਿਧਾਵਾਂ ਮਿਲ ਸਕਣ, ਕਿਉਂਕਿ ਪਹਿਲਾਂ ਸਾਰੇ ਜਿਹੜੇ ਤਕਰੀਬਨ ਫਰਸ਼ ਜਿਹੜੇ ਹੁੰਦੇ ਸੀਗੇ ਉਹ ਟੁੱਟੇ ਹੋਏ ਜਿਹੜੇ ਦਿਖਾਈ ਦਿੰਦੇ ਸੀ, ਜਿਸ ਕਰਕੇ ਲੱਗਦਾ ਹੀ ਨਹੀਂ ਸੀ ਵੀ ਇਹ ਸਟੇਸ਼ਨ ਕੋਈ ਫਿਰੋਜ਼ਪੁਰ, ਖਾਸ ਤੌਰ ਤੇ ਕੈਂਟ ਦਾ ਜਿਹੜਾ ਫਿਰੋਜ਼ਪੁਰ ਦਾ ਸਟੇਸ਼ਨ ਹੈ, ਕਿਉਂਕਿ ਉਹਨੂੰ ਦੇਖਣ ਲਾਇਕ ਜਿਹੜੀਆਂ ਤਸਵੀਰਾਂ ਉਹ ਨਜ਼ਰ ਨਹੀਂ ਸੀ ਆਉਂਦੀਆਂ। ਹੁਣ ਜਿਹੜੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ ਉਹ ਆਪਣੇ ਆਪ ਦੇ ਵਿੱਚ ਹੀ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸਾਰਾ ਕੰਮ ਜਿਹੜਾ ਸਟੇਸ਼ਨ ਤੇ ਜਿਹੜਾ ਉਹ ਕਰਵਾਇਆ ਗਿਆ, ਵਧੀਆ ਜਿਹੜੀ ਇਹਦੀ ਲੁੱਕ ਬਣਾਈ ਗਈ ਆ। ਹੁਣ ਤਾਂ ਟ੍ਰੇਨਾਂ ਵੀ ਜਿਹੜੀਆਂ ਖਾਸ ਤੌਰ ਤੇ ਸਪੈਸ਼ਲ ਜਿਹੜੀਆਂ ਉਹ ਚਲਾਈਆਂ ਗਈਆਂ, ਵੀ ਕਹਿ ਸਕਦੇ ਹਾਂ ਵੀ ਹਰ ਜਿਹੜੀ ਸਹੂਲਤ ਹੈ ਉਹ ਮਿਲਦੀ ਹੈ, ਯਾਤਰੀਆਂ ਨੂੰ ਉਪਲਬਧ ਹੁੰਦੀ ਹੈ। ਤੇ ਸਰਕਾਰ ਨੇ ਕਰੋੜਾਂ ਰੁਪਈਆ ਲਾ ਕੇ ਇਹ ਜਿਹੜੀ ਨੁਹਾਰ ਬਦਲੀ ਹੈ, ਇਹਦੀ ਇੱਕ ਲੋਕ ਆਮ ਲੋਕ ਤਾਰੀਫ ਕਰਦੇ ਹੋਏ ਵੀ ਜਿਹੜੀ ਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਹੀ ਪੇਸ਼ ਕਰਦੀਆਂ ਕਿ ਇਹ ਫਿਰੋਜ਼ਪੁਰ ਜਿਹੜਾ ਸਰਹੱਦੀ ਇਲਾਕਾ, ਪਿਛੜਿਆ ਹੋਇਆ ਇਲਾਕਾ, ਜਿੱਥੇ ਬੱਸ ਅੱਡੇ ਹੋਣ ਚਾਹੇ ਸਟੇਸ਼ਨ ਹੋਣ, ਇਹਨਾਂ ਦੀ ਜਿਹੜੀ ਨੁਹਾਰ ਆ ਉਹ ਪਹਿਲਾਂ ਵਧੀਆ ਨਹੀਂ ਸੀ, ਲੇਕਿਨ ਜਦੋਂ ਦੀ ਹੁਣ ਸਰਕਾਰ ਨੇ ਕਰੋੜਾਂ ਰੁਪਈਆ ਲਾ ਕੇ ਇਹਨਾਂ ਦੀ ਨੁਹਾਰਾਂ ਬਦਲਣ ਦੀਆਂ ਕੋਸ਼ਿਸ਼ ਕੀਤੀਆਂ ਗਈਆਂ ਤੇ ਬਦਲੀਆਂ, ਉਹ ਆਪਣੇ ਆਪ ਦੇ ਵਿੱਚ ਇੱਕ ਤਾਰੀਫ ਦੇ ਲਾਇਕ ਜਿਹੜੀ ਆ ਉਹ ਨਜ਼ਰ ਆ ਰਹੀ ਆ। ਤੁਹਾਨੂੰ ਇੱਕ ਵਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸਟੇਸ਼ਨ ਦੀਆਂ ਵੀ ਕਿਸ ਤਰ੍ਹਾਂ ਵਧੀਆ ਮਾਹੌਲ ਦੇ ਵਿੱਚ ਲੋਕ ਜਿਹੜੇ ਆ ਉਹ ਬੈਠੇ ਹੋਏ ਦਿਖਾਈ ਦੇ ਰਹੇ ਨੇ, ਟ੍ਰੇਨਾਂ ਦਾ ਇੰਤਜ਼ਾਰ ਕਰਦੇ ਪਏ ਨੇ। ਟ੍ਰੇਨਾਂ ਵੀ ਜਿਹੜੀਆਂ ਉਹਨਾਂ ਦੀ ਜਿਹੜੀਆਂ ਸਹੂਲਤਾਂ ਜਿਹੜੀ ਟ੍ਰੇਨਾਂ ਨੂੰ ਲੈ ਕੇ ਆ ਉਹ ਵੀ ਜਿਹੜੀ ਆ ਲੋਕਾਂ ਵੱਲੋਂ ਵੀ ਕਹਿ ਸਕਦੇ ਆ ਰੇਲਵੇ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਵੀ ਹਰ ਇੰਤਜ਼ਾਮ ਜਿਹੜੇ ਆ ਉਹ ਇੱਥੇ ਕੀਤੇ ਗਏ ਨੇ। ਚਾਹੇ ਤੁਸੀਂ ਕਹਿ ਸਕਦੇ ਹੋ ਵੀ ਇਹਨਾਂ ਦੀ ਜਿਹੜੀ ਦਿੱਖ ਨੂੰ ਲੈ ਕੇ ਇਹ ਆਪਣੇ ਆਪ ਦੇ ਵਿੱਚ ਇੱਕ ਕਾਬਲੇ ਤਾਰੀਫ ਹੈ ਵੀ ਜਿਹੜੀ ਦਿੱਖ ਹੈ ਉਹ ਦੇਖਣ ਨੂੰ ਮਿਲਦੀ ਪਈ ਆ। ਤੇ ਅਸੀਂ ਉਮੀਦ ਕਰਦੇ ਹਾਂ ਵੀ ਹੋਰ ਵੀ ਜਿਹੜੇ ਕਈ ਸੁਧਾਰ ਜਿਹੜੇ ਕਰਨ ਵਾਲੇ ਹੋਣਗੇ ਆਉਣ ਵਾਲੇ ਸਮੇਂ ਵਿੱਚ, ਹੋਰ ਵੀ ਰੇਲਵੇ ਪ੍ਰਸ਼ਾਸਨ ਜਿਹੜਾ ਕਰੇਗਾ, ਸਰਕਾਰਾਂ ਕਰਨਗੀਆਂ, ਤਾਂ ਜੋ ਯਾਤਰੀਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਸਕਣ। ਤੇ ਉਹ ਜਿਹੜੀ ਦਿੱਖ ਆ ਰੇਲਵੇ ਸਟੇਸ਼ਨ ਦੀ ਉਹ ਤਾਂ ਆਪਣੇ ਆਪ ਦੇ ਵਿੱਚ ਵੀ ਹੁਣ ਇੱਕ ਅਨੋਖੀ ਦਿੱਖ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।